ਕਾਂਤੀਆ ਦੇ ਪਿਤਾ ਨੇ ਆਪਣੇ ਹੀ ਘਰ ਵਿੱਚ ਨਸ਼ੇ ਦੀ ਤਤ ਹੋ ਕੇ ਘਰ ਦੇ ਸਮਾਨ ਨੂੰ ਅੱਗ ਲਾ ਦਿੱਤੀ। ਘਟਨਾ ਦਾ ਪਤਾ ਲੱਗਦਾ ਹੈ ਆਸ-ਪਾਸ ਦੇ ਲੋਕਾਂ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ ਅਤੇ ਪੁਲਿਸ ਨੂੰ ਸੂਚਿਤ ਕੀਤਾ ਹੈ। ਪੀੜਤ ਪਰਮਜੀਤ ਕੌਰ ਦਾ ਕਹਿਣਾ ਹੈ ਕਿ ਉਸ ਦੀਆਂ 5 ਬੇਟੀਆਂ ਹਨ ਅਤੇ ਉਸ ਦਾ ਪਤੀ ਕੁਲਦੀਪ ਸਿੰਘ ਨਸ਼ੇ ਦਾ ਆਦੀ ਹੈ। ਬੀਤੀ ਰਾਤ ਜਦੋਂ ਉਹ ਘਰ ਆਇਆ ਤਾਂ ਘਰ ਵਿੱਚ ਲੜਾਈ ਝਗੜੇ ਦੌਰਾਨ ਘਰ ਵਿੱਚ ਪਈਆਂ ਚੀਜ਼ਾਂ ਨੂੰ ਅੱਗ ਲੱਗ ਗਈ। ਪਰਮਜੀਤ ਕੌਰ ਨੇ ਦੱਸਿਆ ਹੈ ਕਿ ਕੁਝ ਦਿਨ ਪਹਿਲਾਂ ਉਸ ਦਾ ਪਤੀ ਨਸ਼ੇ ਦੀ ਹਾਲਤ ਵਿੱਚ ਘਰ ਆਇਆ ਸੀ ਅਤੇ ਜਦੋਂ ਉਸਨੇ ਬਚਾਅ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸਦੇ ਸਿਰ ਵਿੱਚ ਸੱਟ ਲੱਗ ਗਈ ਅਤੇ ਉਸ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ ਕਿ ਉਸਦਾ ਪਤੀ ਚਾਹੁੰਦਾ ਹੈ ਕਿ ਉਹ ਘਰ ਛੱਡ ਦੇਵੇ ਅਤੇ ਉਸ ਨੂੰ ਆਪਣੀਆਂ ਪੰਜ ਧੀਆਂ ਸਮੇਤ ਛੱਡਣ ਲਈ ਕਿਹਾ ਅਤੇ ਘਰ ਜਾਣ ਤੋਂ ਬਾਅਦ ਅਕਸਰ ਲੜਦਾ ਰਹਿੰਦਾ ਸੀ ਹਾਲ ਹੀ ਜੇ ਪੁਲਿਸ ਨੇ ਹਰਾਸ ਵਿੱਚ ਲੈ ਲਿਆ ਸੀ ਪਰ ਛੱਡ ਦਿੱਤਾ ਗਿਆ ਅਤੇ ਅੱਜ ਉਸਨੇ ਫਿਰ ਵਾਰਦਾਤ ਨੂੰ ਅੰਜਾਮ ਦਿੱਤਾ ਜਿਸ ਤੋਂ ਬਾਅਦ ਉਸਨੇ ਆਪਣੀ ਜੀਵਨ ਨਿਲਾ ਸਮਾਪਤ ਕਰ ਦਿੱਤੀ ਦਾ ਨਾਮ ਪਰਮਜੀਤ ਹੈ ਮੇਰੇ ਘਰਵਾਜ ਨੇ ਘਰੇ ਅੱਗ ਲਾਈ ਉਹ ਕਹਿੰਦਾ ਉਹ ਮੇਰੀਆਂ ਪੰਜ ਬੇਟੀਆਂ ਨੇ ਉਹ ਕਹਿੰਦਾ ਕਿ ਮੈਂ ਇਹਨਾਂ ਨੂੰ ਰੱਖਣਾ ਨਹੀਂ ਜਾਂਦਾ ਮੇਰਾ ਘਰ ਛੱਡ ਕੇ ਜਾਓ ਨਹੀਂ ਤਾਂ ਮੈਂ ਐਵੇਂ ਕਰਕੇ ਅੱਗ ਲਾਵਾਂਗਾ ਪਰ ਸੋ ਉਹਨਾਂ ਨੇ ਲੜਾਈ ਕੀਤੀ ਜਿਹਦੇ ਵਿੱਚ ਮੇਰੀ ਬੇਟੀ ਦੇ ਸਿਰ ਦੇ ਵਿੱਚ ਇੱਟ ਇੱਟ ਵੱਜੀ ਉਹ ਇਸ ਟਾਈਮ ਤੇ ਹਸਪੀਟਲ ਦਾਖਲ ਹੈ ਰਾਤੀ ਉਹਨੇ ਆ ਕੇ ਸਾਡੇ ਘਰ ਨੂੰ ਆਪਲਾਤੀ ਸਾਨੂੰ ਗਲੀ ਗਵਾੜੇ ਨੇ ਬਚਾਇਆ ਕੀ ਕਾਰਨ ਕੀ ਜਦੋਂ ਲਾਂਦਾ ਕੀ ਕਹਿੰਦਾ ਦੱਸੋ ਉਹ ਕਹਿੰਦਾ ਮੇਰੇ ਘਰ ਦੇ ਵਿੱਚੋਂ ਤੁਸੀਂ ਬਾਹਰ ਚਲੇ ਜਾਓ ਮੈਂ ਤੁਹਾਨੂੰ ਨਹੀਂ ਰੱਖਣਾ ਜਾਂਦਾ ਉਹ दारू ਬੋਤ ਪਿੰਦਾ ਠੀਕ ਹੈ ਕਿੰਨੀਆਂ ਬੇਟੀਆਂ ਤੁਹਾਡੀਆਂ ਮੇਰੀਆਂ ਪੰਜ ਬੇਟੀਆਂ ਤੇ ਆਪੇ ਕੰਮ ਕੀ ਕਰਦਾ ਹੈ? ਉਹ ਡਰਾਈਵਿੰਗ ਕਰਦਾ। ਪ੍ਰਾਈਵੇਟ ਡਰਾਈਵਰ ਲੱਗਿਆ ਹੋਇਆ। ਹਾਂਜੀ। ਕੀ ਨਾਮ ਕੀ ਇਹਦਾ? ਇਹਦਾ ਨਾਮ ਕੁਲਦੀਪ ਸਿੰਘ। ਤੇ ਹੁਣ ਤੁਸੀਂ ਕੀ ਪੁਲਿਸ ਨੂੰ ਕੰਪਲੇਨ ਕੀਤੀ ਸੀ ਫਿਰ? ਹਾਂਜੀ ਅਸੀਂ ਸਾਢੇ 7 ਵਜੇ ਕੀਤੀ ਪਰ ਅਸੀਂ ਪਰਸੋਂ ਜਦੋਂ ਬੇਬੇਟੀ ਨੂੰ 6:00 ਵਜੇ ਅਸੀਂ ਉਦੋਂ ਵੀ ਕੀਤੀ। ਉਦੋਂ ਨਹੀਂ ਅਸੀਂ ਉਹ ਹਸਪੀਟਲ ਹੀ ਗਏ ਆ ਇਹਨਾਂ ਨੇ ਸਾਡੇ ਕੋਲ ਬਿਆਨ ਆ ਕੇ ਲਿੱਤੇ ਆ। ਫਿਰ ਇਹਨਾਂ ਨੇ ਕੱਲ ਉਹਨੂੰ ਲਿਆਂਦਾ ਸੀ। ਫਿਰ ਇਹਨਾਂ ਨੇ ਸਾਨੂੰ ਕਿਹਾ ਵੀ ਚਲੋ ਘਰ ਦਾ ਮੈਟਰ ਹੈ ਥੋੜਾ ਬੋਤਾ ਹੈ ਤੁਹਾਨੂੰ ਇਹ ਪੈਸਾ ਦੇਊਗਾ ਵੀ ਬੇਟੀ ਦਾ ਇਲਾਜ ਕਰਵਾ ਦੇਊਗਾ ਇਹਨਾਂ ਨੇ ਕੱਲ ਸ਼ਾਮ ਉਹਨਾਂ ਨੂੰ ਛਾਰਤਾ ਅਸੀਂ ਇਹਨਾਂ ਨੂੰ ਕਿਹਾ ਵੀ ਸੀ ਵੀ ਇਹ ਘਰੇ ਜਾ ਕੇ ਸਾਨੂੰ ਤੰਗ ਕਰੇਗਾ ਫਿਰ ਕਿਦੇ ਸਮੇਂ ਤੋਂ ਪ੍ਰਚਾਨ ਕਰ ਰਹੇ ਹਾਂ ਸਾਨੂੰ ਇਹਨਾਂ ਨੂੰ ਕੋਟੋਂ ਕੋਟ 20 ਸਾਲ ਹੋ ਗਏ ਕੁਝ ਨਸ਼ਕੰਦ ਆਦੀ ਹੈ ਜੀ ਹਾਂਜੀ ਦਾਰੂ ਪਿੰਦਾ ਗਾਂਜਾ ਖਾਂਦਾ ਫੇ ਤੁਸੀਂ ਕਿਸ ਤਰ੍ਹਾਂ ਦੀ ਇਨਸਾਨ ਦੀ ਮੰਗ ਕਰਦੇ ਅਸੀਂ ਤਾਂ ਇਹ ਹੀ ਮੰਗ ਮੰਗਦੇ ਆ ਵੀ ਸਾਡੇ ਮਗਰੋਂ ਲੈ ਗਏ ਸਾਨੂੰ ਨਹੀਂ ਚਾਹੀਦਾ ਜੋ ਜੇ ਬੇਟੀਆਂ ਨੂੰ ਹਿੱਸਾ ਦੇ ਸਕਦਾ ਤਾਂ ਦੇ ਦੇਵੇ ਨਹੀਂ ਤਾਂ ਪਰੇ ਵੇਖੀ ਦੋਗੀ ਕਿ ਨਾਮ ਮੇਰਾ ਨਾਮ ਰਾਣੀ ਕੀ ਕਰਨ ਹੋਈ ਜਿਹੜੀ ਅੱਗ ਲੱਗੀ ਇਹ ਵੀਰੇ ਕਾਰਨ ਨਹੀਂ ਹੋਇਆ ਵੀ ਰਾਤ ਨੂੰ ਆਇਆ ਹੈ दारू ਪੀ ਕੇ ਇਨਿਆ ਕੇ ਤੇ ਪਟ્રોલ ਪਾ ਕੇ ਤੇ ਅੱਗ ਲਾ ਦਿੱਤੀ ਕਿਉਂ ਕੌਣ ਬੰਦਾ ਕਿਸ ਨੇ ਲਾਈ ਜੀ ਅੱਗ ਇਹ ਅਜਵਾਈ ਮੇਰੇ ਨੇ ਪਰ ਜਵਾਈ ਕਿਉਂ ਅੱਗ ਲਾਉਣ ਦਾ ਕਾਰਨ ਕੀ ਹੋਇਆ ਇਹਨਾਂ ਅੱਗ ਲਾਉਣ ਦਾ ਕਾਰਨ ਪਹਿਲੇ ਗੁਡੀਆਂ ਦੇ ਗੱਲ ਪੈ ਗਿਆ ਉਹਦੇ ਥੱਲੋ ਕੁੜੀ ਇਹਨਾਂ ਨੇ ਮਸਾਂ ਵੀ ਮੇਰੀ ਕੁੜੀ ਨੇ ਤੇ ਮੇਰੀ ਨੋਹ ਨੇ ਬੇਨ ਥੱਲੋ ਕੱਢੀ ਉਹਨੂੰ ਕੱਢ ਕੇ ਫਿਰ ਇਹਨੇ ਕਪੜੇ ਸੀਣ ਵਾਲੀ ਮਸ਼ੀਨ ਚੱਕ ਕੇ ਉਹਦੇ ਬੁੱਢੀਆ ਦੇ ਸਿਰ 'ਚ ਮਾਰਨ ਲੱਗਾ ਮੈਨੂੰ ਫਿਰ ਰੋਲਾ ਸੁਣਿਆ ਮੈਂ ਪੱਜ ਕੇ ਕੋਠੇ ਤੇ ਥੱਲੇ ਉਤਰੀ ਮੈਂ ਮਸ਼ੀਨ ਫੜ ਲਈ ਫੜੀ ਤੇ ਇਹਨੇ ਬੈੱਡ ਤੇ ਛੱਤੀ ਮਸ਼ੀਨ ਉਦੋਂ ਮੁੜ ਕੇ ਫਿਰ ਅਸੀਂ ਪੱਜ ਕੇ ਜਿਵੇਂ ਬਾਹਰ ਨਿਕਲਿਆ ਬਾਹਰ ਨਿਕਲੇ ਇਹਨੇ ਅੰਦਰ ਕੁੰਡਾ ਦੇ ਜਾ ਕੁੰਡਾ ਦੇ ਕੇ ਇਹਨੇ ਖੋਲਿਆ ਟੈਂਕੀ ਦਾ ਟੱਕਣਾ ਚੰਨ ਤੇਲ ਕੱਢ ਕੇ ਇਹਨੇ ਅੱਗ ਲਾ ਦਿੱਤੀ ਅਸੀਂ ਫੇਰ ਆਂਡਗਵਾਂਡ ਸਾਰੇ ਅਸੀਂ ਰੋਲਾ ਪਾਇਆ ਆਂਡਗਵਾਂਡ ਵੀ ਭਾਈ ਤੁਸੀਂ ਉੱਥੋਂ ਸਾਡੇ ਘਰ ਨੂੰ ਅੱਗ ਲਾਗੀ ਸਾਡੇ ਘਰ ਨੂੰ ਫੇਰ ਸਾਡੇ ਆਂਡਗਵਾਂਡ ਉੱਠਿਆ ਉਹਨਾਂ ਵਿਚਾਰਿਆਂ ਕਿਸੇ ਨੇ ਟੁੱਟੀ ਘਰਾਂ ਆਵਦੀਆਂ ਪੈਪਾਂ ਫੜੀਆਂ ਕਿਸੇ ਨੇ ਕੁਛ ਉੱਤੋਂ ਦੀ ਪਾਣੀ ਪਾਇਆ ਇਹਨੇ ਕੁੰਡਾ ਨਹੀਂ ਖੋਲਿਆ ਕੀ ਕਿੰਨੀ ਕੁ ਮਰਿਆ ਜੀ ਬੰਦੇ ਦੀ ਹਾਂਜੀ ਹੈਗੀ ਚਾਲ 45 ਸਾਲ ਦੀ ਕਿੰਨੇ ਬੱਚੇ ਬੱਚੇ ਨੇ ਕਿੰਨੇ ਪੰਜ ਗੁੱਡੀਆਂ ਆ ਹੋਰ ਕਾਕਾ ਨਹੀਂ ਹੈਗਾ ਕੋਈ ਨਸ਼ਾ ਕਰਦਾ ਦੀ ਜੀ ਹਾਂਜੀ ਨਸ਼ਾ ਕਰਦਾ ਕੀ ਨਸ਼ਾ ਕਰਦਾ ਜੀ ਸ਼ਰਾਬ ਵੀ ਪੀ ਲੰਦਾ ਗਾਂਜਾ ਵੀ ਕਰਕੇ ਤੇ ਇਸ ਤਰ੍ਹਾਂ ਕਰਦਾ ਤੇ ਪੁਲਿਸ ਨੂੰ ਕੰਪਲੇਂਟ ਕੀਤੀ ਸੀ ਤੁਸੀਂ ਅਸੀਂ ਪੁਲਿਸ ਨੂੰ ਕੰਪਲੇਂਟ ਕੀਤੀ ਸੀ ਉਹਨਾਂ ਨੇ ਸਾਡੀ ਕੋਈ ਸੁਣਾਈ ਨਹੀਂ ਕੀਤੀ ਉਹ ਕਹਿੰਦੇ ਜਾਓ ਜਾਓ ਕਹਿੰਦਾ ਇੱਥੇ ਕੋਈ ਕੰਮ ਨਹੀਂ ਹੈਗਾ ਰਾਤ ਨੂੰ ਸਾਡਾ ਅਸੀਂ ਫਿਰ ਪਰਵਾ ਕਰਿਆ ਆ ਗਏ ਇਹਨੂੰ ਪਹਿਲੇ ਉਹਨਾਂ ਮਾਰਿਆ ਜਬਾਏ ਮੁੜ ਕੇ ਇਹਨੂੰ ਛੱਡਦਾ ਕਹਿੰਦਾ ਜਾਓ ਜਾਓ ਕਹਿੰਦਾ ਚਲੋ ਅਸੀਂ ਫਿਰ ਕਹਿੰਦਾ ਕਿ ਇਹਨੂੰ ਦਾਖਲ ਕਰਾ ਦਾਖਲ ਕਰਾ ਅਸੀਂ ਕਿਹਾ ਜਾ ਲੈ ਜਾਓ ਇਹਨਾਂ ਨੇ ਸਾਡੀ ਕੋਈ ਗੌਰ ਨਾ ਕੋਈ ਖਰਚ ਕਰਿਆ ਹਾਂ ਹਾਂਜੀ ਜੀ ਜੀ ਕੀ ਨਾਮ ਹੈ ਤੁਹਾਡਾ ਤੇ ਕੀ ਕਾਰਨ ਮਾਮਲਾ ਹੋਇਆ ਜੀ ਜਗਸੀਰ ਸਿੰਘ ਮੇਰਾ ਨਾਮ ਹੈ ਸਰ ਜੀ ਤੇ ਰਾਤ ਰਾਤ ਹਨ ਨੇ ਅਗਗੂ ਲਾ ਕੇ ਪਹਿਲੇ ਤਾਂ ਗੁੜੀਆਂ ਦੇ ਟੁੱਟੇ ਮਾਰੀ ਠੀਕ ਹੈ ਜੀ ਉਹ ਐਡਮਿਟ ਵੀ ਹੈ ਹਸਪੀਟਲ ਥੇਰ ਉਸ ਤੋਂ ਬਾਅਦ ਇਹਨਾਂ ਨੇ ਉੱਥੇ ਜਾ ਕੇ ਉੱਥੇ ਉਧਰ ਥਾਣਾ ਸੀ ਰਿਪੋਰਟ ਕੀਤੀ ਰਿਪੋਰਟ ਦੇ ਵਿੱਚ ਰਿਪੋਰਟ ਉਹਨਾਂ ਨੇ ਪਕੜ ਕੇ ਉਹਨੂੰ ਫਿਰ ਉਹਨੂੰ ਛੱਡ ਦਿੱਤਾ ਪੈਸੇ ਤੁਸੀਂ ਲੈ ਕੇ ਉਹ ਪੁੱਲ ਸਵਿਆਂ ਦੇ ਤੇ ਕੋਈ ਸਾਡੀ ਸੁਣਾਈ ਨਹੀਂ ਹੋ ਰਹੀ ਸਾਨੂੰ ਬਸ ਇਨਸਾਫ ਮਿਲਣਾ ਚਾਹੀਦਾ ਉਧਰੋਂ ਛੱਡ ਕੇ ਆਂਦੇ ਗਏ ਅੱਜ ਆ ਗੋਗੋ ਲਾ ਕੇ ਕਰੇ ਬੱਚੇ ਮੇਰੇ ਛੋਟੇ ਛੋਟੇ ਬੱਚੇ ਆਏ ਹੋਏ ਸੀ ਉਸ ਤੋਂ ਫਾਇਲਗਾ ਤੋਂ ਠੀਕ ਹੈ ਗੁੜੀਆਂ ਦਾ ਪਤਾ ਲੈਣ ਆਏ ਸੀ ਮੇਰੇ ਮਮਾ ਵੀ ਆਏ ਸੀ ਇਹਨਾਂ ਨੂੰ ਸਾਰਿਆਂ ਨੂੰ ਸਾਡ ਦੇ ਨਸਰ ਗੇਟ ਲਾ ਕੇ ਉਹਨਾਂ ਨੇ ਅੱਗੇ ਲਾਇਆ ਕਿ ਨਸ਼ਾ ਸੰਸ਼ਕ ਕੀ ਕਰਦਾ ਹੈ ਨਸ਼ਾ दारू ਪਿੰਦਾ ਹੀ ਗਾਂਜਾ ਵੀ ਪਿੰਦਾ ਹੈ ਗਾਂਜਾ ਵੀ ਪਿੰਦਾ ਹੀ ਬਾਕੀ ਹੋਰ ਨਸ਼ੇ ਦਾ ਪਤਾ ਨਹੀਂ ਕੀ ਕਰਦਾ ਜਿਹੜਾ ਨੂੰ ਕੋਈ ਸਮਝ ਨਹੀਂ ਕੰਮ ਕੀ ਕਰਦਾ ਹੈ ਕੰਮ ਇਹ ਡਰਾਈਵਰੀ ਕਰਦਾ ਹੈ ਪ੍ਰਾਈਵੇਟ ਡਰਾਈਵਰ ਰੱਖੀ ਸਕਿਆ ਹਾਂ ਇਹ ਪ੍ਰਾਈਵੇਟ ਹੀ ਕਰਦਾ ਹੈ ਕਰੇ ਤਾਂ ਕੋਈ ਪੈਸਾ ਨਾ ਕੋਈ ਤੇਲਾ ਕੁਛ ਨਹੀਂ ਕੁਛ ਨਹੀਂ ਦਿੰਦਾ ਕੁੜੀਆਂ ਕੋਲੋਂ ਖਾਂਦਾ ਪੱਲੇ ਖਾਂਦਾ ਕੁੜੀਆਂ ਤੋਂ ਲਾ ਕੇ ਲਾ ਦੇ ਦਿੰਦੀਆਂ ਨੇ ਉਹਨਾਂ ਨੂੰ ਕੋਈ ਆਪ ਦੇ ਪੱਲੋ ਕੁਛ ਨਹੀਂ ਜੋ ਵੀ ਕੋਸ਼ੇ ਕਰ ਕੁੜੀਆਂ ਬਣਾ ਕੇ ਨੇ ਆ ਡੱਬੇ ਮਾੜੇ ਮੋٹے ਵਿਚਾਰੀਆਂ ਪੈਕਪੂਕ ਬਣਾ ਬਲੋਂ ਕੇ ਚੱਲ ਕੋਈ 2 ਰੁਪਏ ਕਮਾ ਲੇ ਗਲਾ ਉਹਦਾ পেট ਭਰਦੀਆਂ ਨੇ ਲੇਕਿਨ ਇਹ ਉਸ ਗੱਲ ਤੇ ਨਹੀਂ ਆਦਾ ਇਹ ਡੱਬੇ ਡੁੱਬੇ ਸਾੜਦੇ ਤੇ ਦੱਸੋ ਇਹਨਾਂ ਦਾ ਕੀ ਕੌਣ ਭਰੇਗਾ ਨੁਕਸਾਨ ਸਾਨੂੰ ਦਾ ਇਨਸਾਫ ਚਾਹੀਦਾ ਹੀ ਸਾਨੂੰ ਹੋਰ ਕੁਛ ਨਹੀਂ ਸਰ ਕੀ ਨਾਮ ਹੈ ਤੇ ਕੀ ਮਾਮਲਾ ਕੀ ਜਿਹੜੀ ਘਰ ਚੱਗ ਲੱਗੀ ਸੀ ਜੀ ਇਹ ਸਾਡੇ ਕੋਲ ਪਰਮਜੀਤ ਕੌਰ ਪਤਨੀ ਕੁਲਦੀਪ ਸਿੰਘ ਮਾਸੀ ਵੇਗ ਨੂੰ ਢਾਈ ਨਾਮ ਲਖਿਆ ਉਹਦਾ ਘਰ ਵਾਲਾ ਜਿਹੜਾ ਸ਼ਰਾਬ ਪੀਂਦਾ ਦੀ ਆ ਠੀਕ ਹੈ ਜੀ ਉਹਨੇ ਉਹਦੀ ਆਪਣੇ ਮੋਟਮਾਰ ਕੀਤੀ ਸੀ ਲੜਕੀ ਦੀ ਲੜਕੀ ਦਾ ਬਿਆਨ ਹੈ ਉਹਨਾਂ ਰਾਤ ਨੂੰ ਆਪਦੇ ਘਰ ਤੋਂ ਛੋਟਾ ਛੋਟਾ ਅੱਗ ਲਾਈ ਆ ਮੋਟਰਸਾਈਕਲ ਦੇ ਟਾਇਰ ਨੂੰ ਮੱਚੇ ਆ ਉਸ ਖਾਲੇ ਡੱਬੇ ਵਿੱਚ ਮੱਚੇ ਉਹ ਪਰਤਾਹ ਜਿੱਤੀ ਜਾ ਰਹੀ ਜੀ ਬਿਆਹ ਲੈ ਲਿਆ ਸੀਨੀਅਰ ਆਫਸਰਾਂ ਨੇ ਇਸ ਦਾ ਕਰਕੇ ਇਹਦੀ ਕਾਰਵਾਈ ਕੀਤੀ